Ludhiana ਦੇ ਫੁਹਾਰਾ ਚੌਂਕ ਨਜ਼ਦੀਕ ਭਾਰਤ ਪੈਟਰੋਲੀਅਮ ਤੇ ਉੱਤੇ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ।
ਸਾਰਿਆਂ ਨੂੰ ਪੁੱਛ ਲਓ, ਸਾਰਿਆਂ ਨੂੰ ਪਤਾ ਹੈ, ਸ਼ਰੇਆਮ ਨਸ਼ਾ ਕਰਕੇ ਆਇਆ, ਇੱਥੇ ਮਾਰ ਕੁਟਾਈ ਕਰ।
ਤੇਲ ਪਵਾਉਣ ਆਏ ਸੀ ਤੇ ਇਹਨਾਂ ਨੇ ਤੇਲ ਵਿੱਚ ਦਾਰੂ ਪੀਤੀ ਹੋਈ, ਕਹਿੰਦੇ ਪੈਸੇ ਦੇ ਪੈਸੇ ਆ ਦੇ ਰਿਹਾ ਇਹਨੇ, ਉਨੀ ਦੇਰ ਨੂੰ ਧੱਕਾ ਮਾਰਤਾ ਨੂੰ, ਇਹ ਡਿੱਗ ਗਿਆ ਇੱਥੇ।
ਮੁੰਡੇ ਨੇ ਜਿਹਨੇ ਤੇਲ ਪਾਇਆ, ਉਹਨੇ ਪੈਸੇ ਮੰਗੇ। ਉਹਨੇ ਕਿਹਾ ਮੈਂ ਪੈਸੇ ਨਹੀਂ ਦਿੰਦਾ ਜਾ, ਕਿਉਂਕਿ ਉਹ ਪੂਰਾ ਨਸ਼ੇ ਤੇ ਸੀਗਾ। ਤੁਸੀਂ ਵੀ ਦੇਖਿਆ ਕਿ ਨਸ਼ੇ ਤੇ ਹੈਗਾ।
ਤਿੰਨ ਜਣੇ ਆਏ ਬਾਈਕ ਤੇ, ਤੇ ਆਂਦੀ ਤਿੰਨ ਜਣਿਆਂ ਨੇ ਕਰੇ ਮਾਰਨੇ ਸ਼ੁਰੂ ਕਰ ਦਿੱਤੇ।
ਆਪਸ ਵਿੱਚ ਗਾਲੀ ਗਲੋਚ ਹੋ ਗਈ, ਉਹਨੇ ਗਾਲ ਗਾਲ ਕੱਢ ਕੇ ਪੈਸੇ ਦੇਣ ਤੋਂ ਮਨਾ ਕੀਤਾ, ਉਹ ਪੈਸੇ ਮੰਗੇ, ਉਹਦੇ ਕਰਕੇ ਹੱਥ ਪਾਈ।
ਤੇ ਕਹਿੰਦੇ ਚਾਰ ਪੰਜ ਬੰਦੇ ਸੀਗੇ, ਜਿਹਨਾਂ ਵਿੱਚ ਇੱਕ ਤਾਂ ਖੜਾ ਫੱਟੜ ਦਾ, ਚਾਰ ਪੰਜ ਜਿਹੜੇ ਹੈਗੇ ਦੱਸਦੇ ਉਹ ਭੱਜ ਚੁੱਕੇ ਤੇ ਮੋਟਰਸਾਈਕਲ ਸਾਡੇ ਕੋਲ ਹੈ।
ਮੁਲਾਜ਼ਮ ਨੇ ਫੋਨ ਕੀਤਾ ਪੰਪ ਵਾਲੇ ਨੇ, ਜਿਹੜਾ ਪੈਟਰੋਲ ਪਾ ਰਿਹਾ ਸੀਗਾ, ਉਹਨੇ ਬੁਲਾਇਆ ਬੰਦੇ ਜੀ।
ਮਤਲਬ ਉਹਨਾਂ ਦਾ ਪਾ- ਕੁੱਟਮਾਰ ਕਰਕੇ ਭੱਜ ਗਏ ਤੇ ਮੁੰਡੇ ਨੂੰ ਫੱਟੜ ਕੀਤਾ ਜ਼ਿਆਦਾ।
ਭਾਈ ਬੰਦੇ ਦਾ ਸਿਰ ਫਟਿਆ ਪਿਆ, ਦੇਖੋ ਨਾ ਜਾ ਕੇ ਖੂਨ ਕਿਵੇਂ ਵਗਦਾ ਪਿਆ।
Ludhiana ਦੇ ਫੁਹਾਰਾ ਚੌਂਕ ਨਜ਼ਦੀਕ ਭਾਰਤ ਪੈਟਰੋਲੀਅਮ ਤੇ ਉੱਤੇ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਇੱਕ ਅ, ਕਸਟਮਰ ਪੈਟਰੋਲ ਭਰਾਉਣ ਆਇਆ ਸੀਗਾ ਤੇ ਉਸ ਤੋਂ ਬਾਅਦ ਪੈਟਰੋਲ ਪੰਪ ਵਾਲੇ ਕੋਲੋਂ ਉਸਨੇ ਤੇਜ਼ਧਾਰ ਹਥਿਆਰਾਂ ਨਾਲ ਉਸ ਦਾ ਸਿਰ ਭੰਨ ਦਿੱਤਾ। ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਵਾਂ। ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ, ਪੀਸੀਆਰ ਪਹੁੰਚ ਚੁੱਕੀ ਹੈ ਤੇ ਮ- ਇੱਥੇ ਦੇ ਮੈਨੇਜਰ ਵੀ ਜਿਹੜੇ ਪਹੁੰਚ ਚੁੱਕੇ ਆ। ਦੱਸਿਆ ਜਾ ਰਿਹਾ ਹੈ ਉਹ ਪੈਟਰੋਲ ਪਾਉਣ ਆਇਆ ਸੀਗਾ ਤੇ ਅ, ਪੈਸੇ ਮੰਗਣ ਦੇ ਕਾਰਨ ਜਿਹੜਾ ਕੀ ਹੈ ਇਹ ਲੜਾਈ ਝਗੜਾ ਹੋਇਆ ਵਾ। ਮੈਨੇਜਰ ਸਾਹਿਬ ਨਾਲ ਗੱਲਬਾਤ ਕਰ ਲੈਂਦੇ ਆ। ਮੈਨੇਜਰ ਸਾਹਿਬ, ਕੀ ਮਾਮਲਾ ਕੀ ਹੋ ਗਿਆ ਸੀਗਾ? ਇਹ ਮਾਮਲਾ ਕੀ ਹੋ ਗਿਆ? ਸਿਰ ਪਾੜ ਦਿੱਤਾ ਗਿਆ।
ਸਾਰਿਆਂ ਨੂੰ ਪੁੱਛ ਲਓ, ਸਾਰਿਆਂ ਨੂੰ ਪਤਾ ਹੈ, ਸ਼ਰੇਆਮ ਨਸ਼ਾ ਕਰਕੇ ਆਇਆ, ਇੱਥੇ ਮਾਰ ਕੁਟਾਈ ਕਰ।
ਹਾਂਜੀ। ਹੂੰ
ਬਸ ਉਹੀ ਚੱਕਰ ਹੈ, ਪੈਸੇ ਨਹੀਂ ਦੇ ਰਹੇ, ਪੈਸੇ ਤਾਂ ਅੱਗੇ ਦੇਣਾ ਹੀ ਦੇਣਾ ਹਿਸਾਬ।
ਉਹ ਉਹ ਕਹਿ- ਉਹ ਕਹਿੰਦੇ ਕਿ ਜੇ ਪੈਸੇ ਨਹੀਂ ਦਿੱਤੇ ਤੇ ਸਿਰ ਤੂੰ ਨਾ ਪਾੜ ਦੋ।
ਹੈਲੋ।
ਆ ਬਿਲਕੁਲ, ਮੈਨੇਜਰ ਦੇ ਵੱਲੋਂ ਵੀ ਦੇਖ ਸਕਦੇ ਹੋ ਕਿ ਅ, ਜਵਾਬ ਜਿਹੜਾ ਕਿ ਆ ਨਹੀਂ ਦਿੱਤਾ ਜਾ ਰਿਹਾ। ਦੱਸਿਆ ਜਾ ਰਿਹਾ ਮੈਨੇਜਰ ਦੇ ਵੱਲੋਂ ਕਿ ਇੱਕ ਪੈ- ਤੇਲ ਪਵਾਉਣ ਆਇਆ ਸੀਗਾ, ਤੇਲ ਪਵਾਉਣ ਦੇ ਪੈਸੇ ਮੰਗੇ ਸੀਗੇ, ਉਸ ਵਿਅਕਤੀ ਦੇ ਵੱਲੋਂ ਪੈਸੇ ਨਾ ਦੇਣ ਦੇ ਕਾਰਨ ਅ, ਅ, ਉਹਨਾਂ ਨੇ ਅ, ਇਹ ਸਾਰੀ ਜਿਹੜੀ ਕਿ ਆ ਸਾਰੀ ਝੜਪ ਹੋਈ, ਸਾਰੀ ਵਾਰਦਾਤ ਹੋਈ ਤੇ ਹੁਣ ਇਸ ਦੇ ਵਿੱਚ ਪੁਲਿਸ ਕੀ ਕਾਰਵਾਈ ਕਰੇਗੀ, ਆਉਣ ਸਮੇਂ ਦੇਖਣਾ ਹੋਏਗਾ।
ਜਦੋਂ ਕਿ ਸੀਗਾ ਨਹੀਂ, ਜਿਹੜਾ ਮੈਨੂੰ ਸੁਣਨ ਨੂੰ ਆਇਆ।
ਕੀ ਨਾਮ ਹੈ ਤੁਹਾਡਾ?
ਮੇਰਾ ਪੰਕਜ ਮਿਸ਼ਰਾ।
ਪੰਕਜ ਜੀ, ਮਾਮਲਾ ਕੀ ਹੋ ਗਿਆ? ਕਿੰਨੇ ਵਜੇ ਦਾ ਮਾਮਲਾ?
ਐਕਚੁਅਲੀ ਮੈਂ ਪੰਪ ਤੇ ਨਹੀਂ ਸੀਗਾ। ਜਿਹੜਾ ਮੈਨੂੰ ਸੁਣਨ ਤੋਂ ਆਇਆ, ਦੋਨੋਂ ਪੱਖ ਦਾ ਸੁਣਿਆ ਮੈਂ, ਆਪਣੇ ਪੰਪ ਦਾ ਵੀ ਤੇ ਬਾਹਰ ਦਾ ਵੀ। ਜਿਹੜੇ ਪਬਲਿਕ ਸੀਗੇ ਉਹਨਾਂ ਨੇ ਵੀ ਕੁਝ ਕਿਹਾ।
ਹਾਂ।
ਸਾਰਾ ਕੁਝ ਇਹ ਸਮਝ ਆਇਆ ਹੈ ਕਿ ਉਹ ਮੁੰਡਾ ਆਇਆ ਸੀਗਾ ਤੇਲ ਪਾਉਣ ਲਈ, ਜਿਹੜਾ ਦੂਜਾ ਮੁੰਡਾ ਸੀਗਾ, ਕਸਟਮਰ ਕਹਿ ਲਓ, ਕਸਟਮਰ ਤੇਲ ਪਾਉਣ ਆਇਆ ਸੀਗਾ।
ਜੀ।
ਮੁੰਡੇ ਨੇ ਜਿਹਨੇ ਤੇਲ ਪਾਇਆ, ਉਹਨੇ ਪੈਸੇ ਮੰਗੇ।
ਜੀ।
ਉਹਨੇ ਕਿਹਾ ਮੈਂ ਪੈਸੇ ਨਹੀਂ ਦਿੰਦਾ ਜਾ, ਕਿਉਂਕਿ ਉਹ ਪੂਰਾ ਨਸ਼ੇ ਤੇ ਸੀਗਾ। ਤੁਸੀਂ ਵੀ ਦੇਖਿਆ ਕਿ ਨਸ਼ੇ ਤੇ ਹੈਗਾ, ਹੈਗਾ ਨਹੀਂ ਹੈਗਾ? ਪਲੀਜ਼ ਤੁਸੀਂ ਵੀ ਕਮੈਂਟ ਕਰ ਦਿਓ।
ਚਲੋ ਦੇਖਿਆ।
ਨਹੀਂ ਨਹੀਂ ਤੁਸੀਂ ਵੀ ਦੱਸੋ ਨਾ ਕਿ ਤੁਸੀਂ ਤਾਂ ਪੂਰਾ ਦੇਖਿਆ, ਰਿਕਾਰਡ ਕੀਤਾ ਹੈ।
ਮੈਨੇਜਰ ਸਾਹਿਬ, ਤੁਸੀਂ ਦੱਸੋ, ਤੁਸੀਂ ਦੱਸੋ। ਮੈਨੇਜਰ ਸਾਹਿਬ, ਤੁਸੀਂ ਦੱਸੋ।
ਆਇਆ ਕਿਸ ਦੇ ਤੇ ਸੀਗਾ?
ਉਹ ਮੋਟਰਸਾਈਕਲ ਐਕਟਿਵਾ, ਮੋਟਰਸਾਈਕਲ ਕੁਝ ਸੀਗਾ।
ਕੋਈ ਸੀਸੀ ਕੈਮ ਸੀਸੀ ਕੈਮਰਾ ਫੁਟੇਜ ਤੇ ਹੋਊਗੀ ਮੌਕੇ ਦੀ?
ਸਾਰਾ ਕੁਝ ਹੋਗਾ, ਆਡੀਓ ਰਿਕਾਰਡਿੰਗ ਹੈ ਸਾਡੇ ਕੋਲ, ਸਾਡੇ ਕੋਲ ਆਡੀਓ ਰਿਕਾਰਡਿੰਗ ਹੈ, ਸਾਰਾ ਕੁਝ ਮਿਲ ਜੂਗਾ। ਉਹਨੇ ਪੈਸੇ ਦੇਣ ਨੂੰ ਮਨਾ ਕੀਤਾ, ਆਪਸ ਵਿੱਚ ਗਾਲੀ ਗਲੋਚ ਹੋ ਗਈ, ਉਹਨੇ ਗਾਲ ਗਾਲ ਕੱਢ ਕੇ ਪੈਸੇ ਦੇਣ ਤੋਂ ਮਨਾ ਕੀਤਾ, ਉਹ ਪੈਸੇ ਮੰਗੇ, ਉਹਦੇ ਕਰਕੇ ਹੱਥ ਪਾਈ।
ਮੈਨੇਜਰ ਜੀ, ਤੁਸੀਂ ਸੀਸੀਟੀਵੀ ਪ੍ਰੋਵਾਈਡ ਕਰਾ ਸਕਦੇ ਹੋ?
ਕਿੰਨੇ ਦਾ ਤੇਲ
I think ਸੌ ਰੁਪਏ ਦਾ।
ਸੌ ਰੁਪਏ।
ਸੌ ਰੁਪਏ ਦੇ ਤੇਲ ਪਿੱਛੇ ਬਹਿਸ ਹੋਈ ਸਾਰੀ ਹੈ।
ਹੁਣ ਪੈਸੇ ਨਹੀਂ ਦੋਗੇ ਬਾਊ ਬਈ, ਅੱਗੇ ਦਾ ਹਿਸਾਬ ਦੇਣਾ ਹੀ। ਤੁਸੀਂ ਵੀ ਜਿੱਥੇ ਜੌਬ ਕਰਦੇ ਹੋ, ਉਹਨੂੰ ਹਿਸਾਬ ਤਾਂ ਦੇਣਾ ਹੀ ਪੈਣਾ। ਹੁਣ ਮੁੰਡਾ ਵੀ ਇੱਧਰ ਉੱਧਰ ਹੋ ਗਿਆ, ਉਹ ਸਾਰੇ ਭਜਾ ਕੇ, ਉਹ ਸਾਰੇ ਆ ਕੇ ਉਹਨੂੰ ਘੇਰ ਲਿਆ, ਸਾਰਾ ਕੁਝ ਹੋ ਗਿਆ, ਉਹ ਬੰਦਾ- ਮੁੰਡਾ ਭੱਜ ਗਿਆ।
ਕਿੰਨੇ ਨੰਬਰ ਕਾਊਂਟਰ 'ਤੇ ਆਇਆ?
ਛੇ ਵਜੇ ਤੱਕ ਮੈਂ ਐਕਚੁਅਲੀ ਪੰਪ ਤੇ ਨਹੀਂ ਸੀਗਾ।
ਭਾਜੀ ਤੇ ਕੈਮਰੇ ਕੈਮਰੇ ਪੇ
ਮੈਂ ਪੰਪ ਤੇ ਨਹੀਂ ਸੀਗਾ, ਮੇਰੀ ਫੈਮਿਲੀ ਜਾ ਰਹੀ ਸੀ ਕਿ ਪਿੰਡ, ਮੈਂ ਸਟੇਸ਼ਨ ਗਿਆ ਸੀ।
ਸ਼੍ਰੀਮਾਨ ਜੀ ਸ਼੍ਰੀਮਾਨ ਜੀ, ਅਹ, ਜੇ- ਜੇ- ਅਹ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਅਹ, ਉਹਦਾ ਸਿਰ ਵੀ ਭੰਨਿਆ ਗਿਆ, ਉਹ ਕਿਸ ਵੱਲੋਂ ਭੰਨਿਆ ਗਿਆ?
ਹੁਣ ਇਹ ਤਾਂ ਪਤਾ ਨਹੀਂ ਸਰ, ਇਹ ਤਾਂ ਦੇਖੋ ਦੋਨੋਂ ਨੇ ਕੁੱਟਿਆ। ਹੁਣ ਸਾ- ਜਿਹੜਾ ਸਾਡਾ ਸਟਾਫ ਹੈ, ਉਹਨੂੰ ਲੱਗਿਆ ਨਹੀਂ ਲੱਗਿਆ ਉਹ ਹਜੇ ਮੈਨੂੰ ਪਤਾ ਨਹੀਂ।
ਜੀ ਵੀ ਪ੍ਰੋਵਾਈਡ
ਹੈ ਤੁਹਾਡੇ
ਬਾਕੀ ਪਲੀਜ਼ ਹੁਣ ਸਵੇਰੇ ਜਿਸ ਤਰ੍ਹਾਂ ਵੀ ਹੋਗਾ।
ਜਿੰਨਾ ਵੱਲੋਂ ਕੁੱਟਮਾਰ ਕੀਤੀ ਗਈ, ਤੁਹਾਡੇ ਪੰਪ ਦੇ ਬੰਦੇ ਸੀ?
ਇੱਕ ਸਾਡਾ EMPLOYEE ਸੀਗਾ ਤੇ ਬਾਹਰ ਦੇ ਕਸਟਮਰ ਸੀਗੇ, ਬਾਹਰ ਦੇ ਕਸਟਮਰ ਸੀਗੇ, ਤੁਸੀਂ ਵੀ ਮਿਲ ਚੁੱਕੇ ਹੋ।
ਜੇ ਅਗਰ ਉਹਦੀ ਗਲਤੀ ਹੋਵੇ, ਕਾਨੂੰਨੀ ਬਾਰ
ਫੁੱਲ ਨਸ਼ੇ ਤੇ ਸੀਗਾ। ਤੁਸੀਂ ਮੈਡੀਕਲ ਟੈਸਟ ਕਰਾਓ, ਕਲੀਅਰ ਹੋ ਜਾਊਗਾ ਕਿਹਦੀ ਗਲਤੀ ਹੈ।
ਸ਼੍ਰੀਮਾਨ ਜੀ, Provide ਕਰਾਈ ਜਾਏਗੀ।
Okay, thank you.
ਕੀ ਹੋਇਆ ਭਾਈ? ਭਾਈ, ਕੀ ਹੋਇਆ? ਕੀ ਤੂੰ ਇਹ ਕਿੱਦਾਂ ਹੋਇਆ ਤੁਹਾਡਾ?
ਰਿਪੋਰਟਰ ਹੋ?
ਹਾਂਜੀ।
ਪਿੱਛੇ ਹੋਇਓ।
ਕੀ ਹੋਇਆ? ਕੀ ਮਾਮਲਾ ਕੀ ਹੋਇਆ?
ਸਹੀ ਜੋ ਹੋਇਆ ਯਾਰ, ਆਰਾਮ ਨਾਲ ਦੱਸੇਗਾ।
ਪੰਪ ਵਾਲੇ ਦੀ ਗਲਤੀ ਹੈਗੀ ਆ, ਦੱਸੋ ਨਾ ਕਿ ਇਹ ਪੰਪ ਵਾਲੇ ਦੀ ਗਲਤੀ ਹੈਗੀ ਆ।
ਜੋ
ਚਾਰ ਗੱਲਾਂ। ਓ ਹੈਲੋ,
ਯਾਰ ਚੁੱਪ ਆਰਾਮ ਨਾਲ ਗੱਲ ਕਰ।
ਮਾਮਲਾ ਸੀ?
ਮੈਨੂੰ ਪੁੱਛ ਮੈਨੂੰ
ਭਾਈ ਤੇਲ ਪਵਾਉਣ ਆਏ ਸੀ, ਕਹਿੰਦੇ ਨੇ ਤੇਲ ਵਿੱਚ ਦਾਰੂ ਪੀਤੀ ਉਹ ਕਹਿੰਦੇ ਪੈਸੇ ਦੇ ਪੈਸੇ ਆ ਦੇ ਰਿਹਾ ਸੀ, ਇਹਨੇ ਉਨੀ ਦਿਨ ਨੂੰ ਧੱਕਾ ਮਾਰਤਾ ਨੂੰ, ਇਹ ਡਿੱਗ ਗਿਆ ਇੱਥੇ। ਤੇ ਬਾਅਦ ਚੋਂ ਮੁੰਡੇ ਉਹਨਾਂ ਨੇ ਬੁਲਾਏ, ਸੱਦ ਕੇ ਬਾਈਕ ਤੇ ਆਇਆ ਮੁੰਡਾ, ਨੰਬਰ ਦੇਖੋ, ਇਹ ਨੰਬਰ ਆ। ਤਿੰਨ ਜਣੇ ਆਏ ਬਾਈਕ ਤੇ, ਤੇ ਆਂਦੀ ਤਿੰਨ ਜਣਿਆਂ ਨੇ ਕਰੇ ਮਾਰਨੇ ਸ਼ੁਰੂ ਕਰਤੇ।
ਕਾਰਨ ਕੀ ਭਾਜੀ?
ਬਾਈ ਭਾਈ ਇਹ ਪੈਟਰੋਲ ਦੇ ਪੈਸੇ ਮੰਗੇ, ਬਸ ਇਹਨਾਂ ਨੇ ਧੱਕਾ ਕੀਤਾ, ਇਹਨੂੰ ਮਾਰ ਆਇਆ। ਇੱਥੇ ਸਾਰੇ ਕੋਲ ਖੜੇ ਸੀ ਸਾਰੇ ਜਨਾਨੇ ਉੱਪਰ ਰੁਕਦੇ ਨਹੀਂ ਪਏ ਸੀ। ਉਧਰੋਂ ਦੀ ਭੱਜ ਗਿਆ ਤਿੰਨ ਮੁੰਡੇ ਇਹਦੇ, ਇਹਨਾਂ ਨੇ ਪੰਪ ਵਾਲੇ ਨੇ ਬੁਲਾਏ, ਇਹ ਬਾਈਕ ਤੇ ਆਏ ਸੀ ਉਹ। ਪੰਪ ਹੁਣ ਲਾਈਟ ਬੰਦ ਕਰਕੇ ਸਾਰੇ ਭੱਜ ਗਏ। ਹਾਂਜੀ, ਪੰਪ ਵਾਲੇ ਦੇ ਮੁੰਡੇ ਸੀ ਸਾਰੇ। ਆਪਾਂ ਦਸ ਮਿੰਟ ਪਹਿਲਾਂ ਦੀ ਗੱਲ ਹੈ ਸਰ, ਇਹ ਸਾਰੇ ਕੋਲ ਖੜੇ ਸੀ ਭਾਈ।
ਕੀ ਮਾਮਲਾ ਕੀ ਹੋਇਆ ਭਾਈ?
ਭਾਈ ਇੱਥੇ ਮੈਂ ਆਇਆ ਵਾਂ ਤੇ ਮੋਟਰਸਾਈਕਲ ਤੇ ਬੰਦੇ ਲੈ ਭੱਜ ਗਿਆ, ਆਹ ਮੋਟਰਸਾਈਕਲ ਛੱਡ ਕੇ ਭੱਜ ਗਿਆ। ਤਿੰਨ ਬੰਦੇ ਆਏ ਸੀ ਬਾਹਰੋਂ, ਉਹਨਾਂ ਲੜਦੇ ਪਏ ਸੀਗੇ, ਉਧਰ ਨੂੰ ਭੱਜ ਗਏ ਆ।
ਪੰਪ ਦੇ ਮੁਲਾਜ਼ਮ ਸੀ ਕਿ ਮੁੰਡੇ ਬਾਹਰੋਂ?
ਮੁਲਾਜ਼ਮ ਨੇ ਫੋਨ ਕੀਤਾ ਪੰਪ ਵਾਲੇ ਨੇ, ਜਿਹੜਾ ਪੈਟਰੋਲ ਪਾ ਰਿਹਾ ਸੀਗਾ, ਉਹਨੇ ਬੁਲਾਇਆ ਬੰਦੇ ਜੀ।
ਕਿਹੜਾ ਪੰਪ ਕਿਹੜਾ ਹੈ ਬਈ?
ਆਹੀ ਹੈ ਭਾਰਤ ਦਾ ਭਾਜੀ, ਫੁਹਾਰੇ ਵਾਲੇ ਚੌਂਕ ਤੇ।
ਠੀਕ ਆ, ਹੁਣ ਕੀ ਮੰਗੇ ਬੰਦਾ ਤੇ ਕਿਵੇਂ ਆ ਉਹਦੀ?
ਭਾਜੀ, ਬੰਦੇ ਦਾ ਸਿਰ ਫਟਿਆ ਪਿਆ, ਦੇਖੋ ਨਾ ਜਾ ਕੇ ਖੂਨ ਕਿਵੇਂ ਵਗਦਾ ਪਿਆ।
ਭਾਜੀ, ਇਹ ਕਿ- ਕਿਹੜੇ ਕਿਹੜੇ ਹੱਥ- ਕੋਈ ਮਾਰ ਸਿਰ ਤੇ ਮਾਰੇ ਗਏ, ਕਿੱਥੇ ਮਾਰੇ ਗਏ?
ਭਾਜੀ, ਸਿਰ ਤੇ ਮਾਰਿਆ ਕੜੇ।
ਕਿਸ ਚੀਜ਼ ਨਾਲ ਮਾਰਿਆ ਗਿਆ?
ਕੜੇ ਮਾਰੇ ਭਾਜੀ, ਕੜੇ।
ਅੱਛਾ, ਕਾਰਨ ਕੋਈ ਪਤਾ ਲੱਗਿਆ ਕਿਹਨੇ ਕੜੇ ਮਾਰੇ?
ਭਾਜੀ, ਬੰਦੇ ਭੱਜ ਕੇ ਮੋਟਰਸਾਈਕਲ ਛੱਡ ਕੇ।
ਅੱਛਾ।
ਆਹ ਮੋਟਰਸਾਈਕਲ ਖੜਾ।
ਬੰਦੇ ਤੋਂ ਤਾਂ ਖੜਾ ਨਹੀਂ ਹੋ ਰਿਹਾ। ਹੱਥ ਥੱਲੇ ਕਰ ਭਾਜੀ। ਮੈਂ ਫੋਟੋ ਨਹੀਂ ਲਊਂਗਾ।
ਨਹੀਂ, ਤੁਸੀਂ
ਮੇਰੀ ਗੱਲ ਸੁਣੋ, ਮੈਂ ਫੋਟੋ ਨਹੀਂ ਦੂੰਗਾ।
ਨਾਮ ਤਾਂ ਪੁੱਛ ਲਓ, ਨਾਮ ਤਾਂ ਦੱਸ
ਠੀਕ ਹੈ।
ਅੱਛਾ, ਤੁਸੀਂ ਕਹਿ ਰਹੇ ਹੋ ਉਹਦੇ ਕੋਲ ਖੜ ਨਹੀਂ ਹੋ ਰਿਹਾ, ਲੇਕਿਨ
ਹਾਂ, ਉਹ ਬੰਦੇ ਤੇ ਚਲੋ ਸੱਟਾਂ ਵੱਜੀਆਂ, ਆਪਾਂ ਨੂੰ ਦੁੱਖ ਆ, ਠੀਕ ਆ, ਉਹ ਬੰਦੇ ਨੂੰ ਸੱਟਾਂ ਵੱਜੀਆਂ।
ਕੀ ਮਾਮਲਾ ਕੀ ਹੋ ਗਿਆ ਭਾਜੀ?
ਜੇ ਭਾਈ ਕਿਸੇ ਨੇ ਦਾਰੂ ਪੀਤੀ ਹੋਵੇ, ਉਹਨੂੰ ਮਾਰ ਦੇਣਗੇ?
ਨਹੀਂ। ਭਾਜੀ, ਲਿਮਟ ਦੀ ਪੀਣੀ ਚਾਹੀਦੀ। ਸਮਝ ਚਲੋ ਠੀਕ ਹੈ, ਇੱਕ ਮਿੰਟ।
ਚਲੋ, ਉਹ ਤੁਹਾਡੀ ਗੱਲ।
ਦੂਜੀ ਗੱਲ, ਜੇ ਅਸੀਂ ਤੇਰੇ ਬਚ ਬਚਾਅ ਵਿੱਚ ਖੜੇ ਆ, ਇੱਕ ਮਿੰਟ, ਬਚ ਬਚ
ਸ਼੍ਰੀਮਾਨ ਜੀ, ਮਾਮਲਾ ਕੀ ਹੋਇਆ ਜੀ? ਕਿੱਥੋਂ ਸ਼ੁਰੂਆਤ ਹੋਈ ਸੀ ਕੀ?
ਭਾਜੀ, ਮੈਨੂੰ ਨਹੀਂ ਪਤਾ, ਮੈਂ ਅੱਜ ਲੰਘਦਾ ਪਿਆ ਸੀ, ਪੰਪ ਤੇ ਦੇਖਿਆ।
ਅੱਛਾ।
ਠੀਕ ਆ। ਦੂਜੀ ਗੱਲ, ਅਸੀਂ ਇਹਦੇ ਨਾਲ ਖੜੇ ਆ, ਉਹ ਬੰਦੇ ਤੋਂ ਖੜ ਨਹੀਂ ਹੋ ਰਿਹਾ। ਅਸੀਂ ਇਹਦੇ ਨਾਲ ਖੜੇ ਆ ਕਿ ਮੇਰੀ ਐਕਟਿਵਾ ਦਾ ਨੰਬਰ ਪਲੇਟ ਤੇ ਪਲੇਟ ਤੋੜਤੀ।
ਉਹਨਾਂ ਨੇ ਮੁੰਡਿਆਂ ਨੇ?
ਇਹ ਮੁੰਡੇ ਨੇ।
ਅੱਛਾ ਜੀ।
ਉਹਨੇ ਨਹੀਂ ਤੋੜੀ, ਮੈਨੂੰ ਨਹੀਂ ਪਤਾ ਕੌਣ ਸੀਗੇ। ਠੀਕ ਆ, ਯਾਰ, ਤੂੰ ਤੇਰੇ ਨਾਲ ਖੜੇ ਆ, ਤੂੰ ਨੰਬਰ ਪਲੇਟ ਤੋੜਦਾ ਪਿਆ, ਤੂੰ ਪਹਿਲੇ ਪੁੱਛ ਤਾਂ ਸਲਾ। ਤੇਰੇ ਨਾਲ ਖੜਦੇ ਪਏ ਆ ਅਸੀਂ ਸਾਰੇ, ਪਬਲਿਕ ਖੜੇ ਰਹੀ ਖੜਨ ਤੇ ਤੋਂ ਹੋ ਨਹੀਂ ਰਿਹਾ
ਜੀ, ਜੀ। ਇਹ ਕਿੰਨੇ ਵਜੇ ਗੱਲਬਾਤ ਹੋਣੀ ਸੀ?
ਉਹ ਭਾਈ, ਪੰਦਰਾਂ ਮਿੰਟ ਪਹਿਲੇ ਦੀ ਗੱਲ ਆ।
ਪੰਦਰਾਂ ਮਿੰਟ ਪਹਿਲੇ ਗੱਲ?
ਠੀਕ ਆ।
ਹੋਰ ਵੀ ਕਿਸੇ ਸੱਟਾਂ ਉੱਟਾਂ ਲੱਗੀਆਂ?
ਉਹ ਕਿਸੇ ਦੇ ਨਹੀਂ ਲੱਗੀਆਂ ਭਾਜੀ, ਇੰਦੇ ਹੀ ਵੱਜੀਆਂ।
ਅੱਛਾ।
ਠੀਕ ਹੈ, ਆਹ ਤੁਹਾਡੇ ਸਾਹਮਣੇ ਸੀਗਾ, ਰਿਪੋਰਟਰ ਸਾਹਿਬ ਸਾਰੇ ਖੜੇ ਆ।
ਕੀ ਮਾਰਿਆ ਗਿਆ ਜੀ?
ਇਹ ਮੈਨੂੰ ਨਹੀਂ ਪਤਾ ਭਾਜੀ।
ਨਹੀਂ ਪਤਾ ਜੀ।
ਠੀਕ ਹੈ, ਮੈਨੂੰ ਨਹੀਂ ਪਤਾ।
ਕੀ ਕੰਮ ਕਰਦੇ ਤੁਸੀਂ? ਕੰਮ ਕਰ
ਭਾਜੀ, ਮੈਂ ਬਾਹਰੋਂ ਆ ਰਿਹਾ ਸੀਗਾ, ਆਪਣੇ ਹੀ ਕੰਮ ਕਰਦਾ।
ਅੱਛਾ, ਕਿ ਤੁਸੀਂ
ਧੰਨਵਾਦ ਜੀ, ਧੰਨਵਾਦ। ਸ਼੍ਰੀਮਾਨ ਜੀ, ਕੀ ਗੱਲਬਾਤ ਹੋ ਗਈ ਇੱਥੇ ਪੈਟਰੋਲ ਪੰਪ ਦੇ ਉੱਤੇ?
ਗੱਲ ਆ, ਉਹ ਤੇਲ ਪਾਉਣ ਆਇਆ ਮੁੰਡਾ।
ਅੱਛਾ ਜੀ।
ਤੇਲ ਪਾਉਣ ਦੇ ਨਾਲ ਉਹ ਜਿਹੜਾ ਪੈਟਰੋਲ ਪੰਪ ਵਾਲਾ ਸੀਗਾ ਮੁੰਡਾ, ਉਹਨੇ ਕਿਤੇ ਤੇ ਲੱਤ ਮਾਰਤੀ ਤੇ ਬਸ ਇੰਨੇ ਵਿੱਚ ਹੀ ਤੈਸ਼ ਵਿੱਚ ਆ ਗਿਆ ਤੇ ਮੁੰਡੇ ਨੇ ਉਹਨੇ ਚੱਕਿਆ, ਕਹਿੰਦਾ ਵੀ ਇਹਨੇ ਸ਼ਰਾਬ ਪੀਤੀ ਆ ਤੇ ਇਹਨੇ ਜਾ ਕੇ ਝਗੜਾ ਕਰ ਲਿਆ।
ਜੀ। ਜੀ।
ਸਾਡੇ ਆਉਣ ਤੋਂ ਪਹਿਲੇ ਝਗੜਾ ਕੀਤਾ ਵੈਸੇ ਤਾਂ ਇਹਨਾਂ ਨੇ ਤੇ ਕਹਿੰਦੇ ਚਾਰ ਪੰਜ ਬੰਦੇ ਸੀਗੇ ਜਿਹਨਾਂ ਵਿੱਚ ਇੱਕ ਤਾਂ ਖੜਾ ਫੱਟੜ ਦਾ, ਚਾਰ ਪੰਜ ਜਿਹੜੇ ਹੈਗੇ ਦੱਸਦੇ ਉਹ ਭੱਜ ਚੁੱਕੇ ਤੇ ਮੋਟਰਸਾਈਕਲ ਸਾਡੇ ਕੋਲ ਹੈ।
ਜੀ। ਜੀ। ਅੱਛਾ।
ਪੰਪ ਦੱਸਦੇ ਪਏ ਆ, ਪੰਪ ਦੇ ਬੰਦੇ ਆ।
ਇਹ ਇਹ ਕੌਣ ਸੀਗੇ ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਹੈ ਸਾਰੀ?
ਇਹ ਤਾਂ ਹੈ ਤਾਂ ਪੈਟਰੋਲ ਪੰਪ ਦੀ ਮੁਲਾਜ਼ਮ ਹੈ।
ਕਿਹੜਾ ਪੰਪ? ਕਿਹੜਾ, ਫੁਹਾਰੇ ਵਾਲੇ ਚੌਂਕ ਵਾਲਾ ਪੰਪ?
ਇਹ ਭਾਰੇ ਚੌਂਕ ਵਾਲਾ ਪੰਪ ਹੈ।
ਸੋਮੀ ਰੋਡ ਨੂੰ।
ਹਾਂਜੀ ਹਾਂਜੀ ਹਾਂਜੀ।
ਜਿਹਨੂੰ ਕੁੱਟਿਆ ਉਹ ਪੈਟਰੋਲ ਪਾਉਣ ਆਇਆ ਸੀ?
ਉਹ ਮੁੰਡਾ ਪੈਟਰੋਲ ਪਾਉਣ ਆਇਆ ਸੀ।
ਉਹ ਉਹ ਕੀ ਗੱਲਬਾਤ ਕੀ ਹੋ ਗਈ ਇੰਨੀ?
ਬਹਿਸ ਕਿਸ ਕਾਰਨ ਹੋਈ ਤੇ
ਬਸ ਕਾਰਨ ਕੋ ਦੱਸਿਆ ਉਹਨਾਂ ਨੇ,
ਪੈਟਰੋਲ ਪਵਾ ਕੇ ਵੀ
ਉਹਨੇ ਪੈਟਰੋਲ ਪਵਾ ਲਿਆ ਸੀਗਾ।
ਸਰ ਵਰਿੰਦਰ ਜੀ, ਕਿ- ਕਿ- ਕਿਸ ਤਰ੍ਹਾਂ ਦੀ ਸਥਿਤੀ ਸੀਗੀ ਆਹ ਦੋਨਾਂ ਦੀ?
ਮਤਲਬ ਉਹਨਾਂ ਦਾ ਪਾ- ਕੁੱਟਮਾਰ ਕਰਕੇ ਭੱਜ ਗਏ ਤੇ ਮੁੰਡੇ ਨੂੰ ਫੱਟੜ ਕੀਤਾ ਜ਼ਿਆਦਾ।
ਅੱਛਾ ਜੀ।
ਤੇ ਹੁਣ ਮੁੰਡਾ ਕਿਵੇਂ ਜ਼ਿਆਦਾ ਜ਼ਿਆਦਾ ਸੱਟਾਂ ਲੱਗੀਆਂ ਨੇ?
ਮੁੰਡੇ ਨੂੰ ਹਸਪਤਾਲ ਭੇਜਿਆ। ਸੱਟਾਂ ਜ਼ਿਆਦਾ ਲੱਗੀਆਂ, ਹਸਪਤਾਲ ਭੇਜਿਆ।
ਜਿੰਨੇ ਕੁੱਟਿਆ ਸਾਰੇ ਪੰਪ ਲਈ?
ਉਹ ਸਾਰੇ ਪੰਪ ਵਾਲੇ ਹੀ ਹੈ।
ਕਿੱਥੇ ਲੱਗੀ ਹੈ ਜੀ?
ਸਿਰ ਤੇ ਲਾਈਆਂ ਸੱਟਾਂ, ਦੰਦ ਦੰਦ ਮਾਰਤੇ, ਉਹ ਤਿੱਖੀ ਤ- ਚੀਜ਼ ਨਾਲ ਸੱਟਾਂ ਲਾਈਆਂ ਤੇ ਮਾਰ- ਲਾਈਆਂ ਸਾਰੀਆਂ ਪੈਟਰੋਲ ਪੰਪ ਵਾਲੇ ਕਰਿੰਦਿਆਂ ਨਹੀਂ ਹੈ, ਇਹ ਤੇਲ ਪਾਉਂਦੇ ਆ।
ਥਾਣਾ ਕਿਹੜਾ?
ਥਾਣਾ ਕਿਹੜਾ ਪੈਂਦਾ ਜੀ?
ਪੰਜ ਨੰਬਰ ਪੈਂਦਾ ਜੀ।
ਪੰਜ ਨੰਬਰ ਦਾ
ਸਰ, ਮਾਮਲਾ ਦਰਜ ਕਰ ਲਿਆ ਗਿਆ?
ਆਹ ਮੁੰਡਾ ਹਸਪਤਾਲ ਭੇਜਿਆ, ਜਿਹੜੀ ਕਾਰਵਾਈ ਹੋਊਗਾ ਹੋਊਗੀ, ਹੁਣ ਜਾ ਕੇ ਦੱਸਦੇ, ਸੀਨੀਅਰ ਅਫਸਰਾਂ ਨੋਟਿਸ ਲਿਆਵਾਂਗੇ, ਸਾਰੀ ਬਣਦੀ ਕਾਰਵਾਈ ਹੋਏਗੀ।
ਫਿਲਹਾਲ ਪੰਪ ਬੰਦ ਕਰ ਗਏ?
ਚਲੋ ਛੱਡ ਕੇ ਚੱਲ ਗਏ, ਹੁਣ ਅਸੀਂ ਖੜੇ ਹਾਂ।
ਸਰ, ਤੁਹਾਨੂੰ ਕਿੱਦਾਂ ਪਤਾ ਲੱਗਿਆ ਸੀ?
ਸਾਨੂੰ ਇੱਕ ਸੌ ਬਾਰਾਂ ਨੰਬਰ ਤੋਂ ਕਾਲ ਆਈ।
ਆ ਬਿਲਕੁਲ, ਅ, ਜਿਵੇਂ ਕਿ ਤੁਸੀਂ ਗੱਲਬਾਤ ਸੁਣੀ ਕਿ ਦੱਸਿਆ ਜਾ ਰਿਹਾ ਹੈ ਕਿ ਉਹ ਨੌਜਵਾਨ ਆਪਣੇ ਬਾਈਕ ਦੇ ਵਿੱਚ ਤੇਲ ਪਾਉਣ ਆਇਆ ਸੀਗਾ ਤੇ ਉਸ ਦੇ ਕੋਲੋਂ ਪੈਸੇ ਨਾ ਹੋਣ ਕਾਰਨ ਜਦੋਂ ਅ, ਪੈਟਰੋਲ ਪੰਪ ਦੇ ਜਿਹੜਾ ਵਰਕਰ ਆ, ਉੱਥੇ ਕੰਮ ਕਰਦਾ ਕਰਮਚਾਰੀ, ਉਹਦੇ ਵੱਲੋਂ ਪੈਸੇ ਮੰਗੇ ਜਾਂਦੇ ਆ। ਪੈਸੇ ਨਾ ਦੇਣ ਦੇ ਨਾਲ ਉੱਥੇ ਖੂਨੀ ਝੜਪ ਹੁੰਦੀ ਹੈ ਅ, ਤੇ ਅ, ਦੱਸਿਆ ਜਾ ਰਿਹਾ ਕੜਾ ਦੇ ਨਾਲ ਜਿਹੜਾ ਵਾਰ ਕੀਤਾ ਗਿਆ ਵਾ। ਪਰ ਉੱਥੇ ਦੇ ਮੈਨੇਜਰ, ਪੈਟਰੋਲ ਪੰਪ ਦੇ ਮੈਨੇਜਰ ਪੰਕਜ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਅ, ਜਿਹੜਾ ਨੌਜਵਾਨ ਪੈਟਰੋਲ ਭਰਵਾਉਣ ਆਇਆ ਸੀ ਆਪਣੇ ਬਾਈਕ ਦੇ ਵਿੱਚ, ਉਹ ਕਾਫੀ ਨਸ਼ੇ ਦੇ ਹਾਲਾਤ ਦੇ ਵਿੱਚ ਸੀਗਾ। ਇਸ ਦੇ ਕਾਰਨ ਜਿਹੜੇ ਕੀ ਹੈ ਗਾਲੀ ਗਲੋਚ ਸ਼ੁਰੂ ਹੋਈ, ਉਸ ਤੋਂ ਬਾਅਦ ਖੂਨੀ ਝੜਪ ਦੇਖਣ ਨੂੰ ਮਿਲੀ ਤੇ ਮੌਕੇ ਤੇ ਪੀਸੀਆਰ ਵੀ ਪਹੁੰਚੀ। ਹਾਲਾਂਕਿ ਪੁਲਿਸ ਨੇ ਅ, ਮੋਟਰਸਾਈਕਲ ਜ਼ਬਤ ਕਰ ਲਿੱਤਾ ਗਿਆ ਤੇ ਨ- ਉਸ ਨੌਜਵਾਨ ਦੇ ਸਿਰ ਦੇ ਉੱਤੇ ਕਾਫੀ ਗਹਿਰੀਆਂ ਸੱਟਾਂ ਲੱਗੀਆਂ ਨੇ। ਹਾਂ, ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਉਣ ਲਈ ਭੇਜਿਆ ਗਿਆ ਵਾ। ਪਰ ਇਹ ਤਸਵੀਰਾਂ ਮੈਂ ਪੈਟਰੋਲ ਪੰਪ ਤੋਂ ਸਾਂਝੇ ਕਰਵਾ ਦੇਣਾ ਚਾਹੁੰਦਾ ਹਾਂ, ਜਿੱਥੇ ਕਿ ਅੱਜ ਸਾਢੇ ਨੌ ਵਜੇ ਦੇ ਕਰੀਬ ਅ, ਰਾਤ ਨੂੰ ਖੂਨੀ ਝੜਪ ਦੇਖਣ ਨੂੰ ਮਿਲੀ ਹੈ। ਅ, ਬਹੁਤ ਜਿਹੜੇ ਕੀ ਹੈ ਪੁਲਿਸ ਇਸ ਦੇ ਵਿੱਚ ਹੁਣ ਇੱਕ ਦੂਜੇ ਦੇ ਬਿਆਨ ਲੈ ਰਹੀ ਹੈ ਤੇ ਹੁਣ ਆਉਣ ਵਾਲੇ ਸਮੇਂ ਦੇਖਣਾ ਹੈਗਾ ਕਿ ਆ, ਗਲਤੀ ਕਿਸ ਦੀ ਹੋਵੇਗੀ। ਜੁੜਲ Ludhiana Live ਤਰ੍ਹਾਂ ਜ਼ੂਮ ਰਿਪੋਰਟ। ਧੰਨਵਾਦ।